ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜੀਵਨ ਨੂੰ ਰੋਸ਼ਨ ਕਰਨ ਵਾਲੀਆਂ ਕੁਝ ਯਾਦ ਰੱਖਣ ਯੋਗ ਗੱਲਾਂ, ਜੋ ਕਿ ਨਿਰਮਲ ਸਿੰਘ ਲਾਲੀ ਜੀ ਦੁਆਰਾ ਲਿਖੀਆਂ ਗਈਆਂ ਹਨ। ਕਿਤਾਬ ਦਾ ਨਾਮ ਹੈ ਨਿਰਮਲ ਸਿੰਘ ਲਾਲੀ ਜੀ ਦੁਆਰਾ ਲਿਖੀ ਹੋਈ ਕਿਤਾਬ ਜ਼ਿੰਦਗੀ ਦਾ ਸੰਦੇਸ਼ ਅਤੇ ਉਦੇਸ਼। ਕਹਿੰਦੇ, ਭਾਵਨਾਤਮਕ ਤੌਰ 'ਤੇ ਜੇ ਤੁਹਾਡਾ ਕਿਸੇ ਕੰਮ ਨੂੰ ਕਰਨ ਨੂੰ ਜੀਅ ਕਰਦਾ ਹੈ ਤਾਂ ਤੁਸੀਂ ਇਹ ਦੇਖਣਾ ਹੈ ਕਿ ਜਿਹੜਾ ਕੰਮ ਤੁਸੀਂ ਕਰਨ ਜਾ ਰਹੇ ਹੋ ਉਹ ਨੈਤਿਕਤਾ ਅਤੇ ਸਮਾਜਿਕਤਾ ਅਤੇ ਆਚਰਣ ਦੇ ਪੱਖੋਂ ਠੀਕ ਹੈ। ਕਿਸੇ ਕੰਮ ਨੂੰ ਕਰਨ ਦੇ ਪਿੱਛੇ ਤੁਹਾਡੀ ਕੀ ਭਾਵਨਾ ਕੰਮ ਕਰ ਰਹੀ ਹੈ। ਇਹ ਨਾ ਹੋਵੇ ਕਿ ਹਾਥੀ ਦੇ ਦੰਦ ਖਾਣ ਦੇ ਹੋਰ ਅਤੇ ਦਿਖਾਉਣ ਦੇ ਹੋਰ ਹੋਣ। ਕਹਿਣੀ ਤੇ ਕਰਨੀ ਇੱਕ ਹੋਣੀ ਚਾਹੀਦੀ ਹੈ। ਵਿਸ਼ੇਸ਼ ਕਰਕੇ ਜਿਹੜੇ ਸਮਾਜ ਦੇ ਵਿਸ਼ੇਸ਼ ਵਿਅਕਤੀ ਹਨ, ਉਹਨਾਂ ਦਾ ਕਿਰਦਾਰ ਉੱਚਾ।
ਉੱਚਾ ਅਤੇ ਸੁੱਚਾ ਹੋਣਾ ਚਾਹੀਦਾ ਹੈ। ਕਹਿਣੀ ਅਤੇ ਕਰਨੀ ਇੱਕ ਹੋਣੀ ਚਾਹੀਦੀ ਹੈ। ਰਹਿਣੀ, ਸਹਿਣੀ, ਬਹਿਣੀ ਅਤੇ ਕਰਨੀ, ਇਹ ਸਾਡੀ ਜ਼ਿੰਦਗੀ ਦੇ ਥੰਮ੍ਹ ਹਨ। ਗੁਰੂ ਜੀ ਨੇ ਬਦੀ ਅਤੇ ਨੇਕੀ ਦੇ ਅਨੁਸਾਰ ਮਨੁੱਖ ਦੀਆਂ ਦੋ ਕਿਸਮਾਂ ਦੱਸੀਆਂ ਹਨ, ਗੁਰਮੁਖ ਅਤੇ ਮਨਮੁਖ। ਕਹਿੰਦੇ ਮਨਮੁਖ ਮਨੁੱਖ ਜਿਹੜੇ ਹੈਗੇ ਆ, ਉਹ ਕਿਹੜੇ ਹੁੰਦੇ ਹੈਗੇ ਆ? ਮਨਮੁਖ ਮਨੁੱਖ ਉਹ ਹੁੰਦੇ ਹੈਗੇ ਆ ਜਿਹੜੇ ਅਹੰਕਾਰੀ ਆ, ਕਾਮੀ ਆ, ਲੋਭੀ ਆ, ਹੰਕਾਰੀ ਆ, ਈਰਖਾਲੂ। ਇਹ ਸਾਰੇ ਜਿਹੜੇ ਕਿਹੜੇ ਹੈਗੇ ਆ? ਇਹ ਮਨਮੁਖ ਮਨੁੱਖ ਜਿਹੜੇ ਹੈਗੇ ਆ, ਕਾਮਚੋਰ ਆ। ਤੇ ਗੁਰਮੁਖ ਕਿਹੜੇ ਹੁੰਦੇ ਹੈਗੇ ਆ? ਗੁਰਮੁਖ ਉਹ ਹੁੰਦੇ ਹੈਗੇ ਆ ਜਿਹੜੇ ਕਿ ਚੰਗੇ ਮਨੁੱਖ ਹੁੰਦੇ ਹੈਗੇ ਆ, ਉਹਨਾਂ ਨੂੰ ਗੁਰਮੁਖ ਮਨੁੱਖ ਕਿਹਾ ਜਾਂਦਾ ਹੈ। ਮਨਮੁਖ ਅਤੇ ਗੁਰਮੁਖ। ਕਹਿੰਦੇ ਨੇਕ ਦਿਲ, ਅਣਖੀ, ਜਿਉਂਦੀ ਜਾਗਦੀ ਜ਼ਮੀਰ ਵਾਲੇ, ਨੈਤਿਕਤਾਵਾਦੀ, ਇਮਾਨਦਾਰ, ਸਿਆਣੇ, ਜਜ਼ਬਾਤੀ ਤੇ ਉਹ ਮਨੁੱਖ ਜਿਹੜੇ ਸਹਿਣਸ਼ੀਲਤਾ ਅਤੇ ਨਿਮਰਤਾ ਦੇ ਧਾਰਨੀ ਹੋਣ। ਮਨ ਦੀ ਸ਼ਾਂਤੀ ਦੇ ਲਈ ਆਪਣੀਆਂ ਲੋੜਾਂ ਤੇ ਇੱਛਾਵਾਂ ਨੂੰ ਸਮਝਣਾ, ਆਪਣੀ ਮਾਨਸਿਕ, ਸਰੀਰਕ, ਆਰਥਿਕ ਤੇ ਰੁਚੀ, ਐਟੀਟਿਊਡ ਨੂੰ ਸਮਝਣਾ, ਭਾਵ ਆਪਣੇ ਆਪ ਨੂੰ ਪਛਾਣਨਾ ਕਿ ਤੁਹਾਡੀ ਜ਼ਿੰਦਗੀ ਦੀ ਪਸੰਦ ਕੀ ਹੈ, ਰੁਚੀ ਕੀ ਹੈ, ਸ਼ੌਂਕ ਕੀ ਹੈ, ਸਵਾਦ ਕੀ ਹਨ ਤੁਹਾਡੇ, ਤੁਹਾਨੂੰ ਕਿਸ ਤਰ੍ਹਾਂ ਦਾ ਮੌਸਮ ਭਾਉਂਦਾ ਹੈ, ਦਾਲਾਂ, ਸਬਜ਼ੀਆਂ, ਕਰੋਕਰੀ, ਇਹਨਾਂ ਸਾਰਿਆਂ ਦੀ ਪਸੰਦ। ਕਹਿੰਦੇ ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਨੂੰ ਧੋਖਾ ਨਾ ਦਿਓ। ਠੀਕ ਹੈ ਜੀ। ਤੇ ਕਹਿੰਦੇ ਆਪਣੀਆਂ ਲੋੜਾਂ ਤੇ ਇੱਛਾਵਾਂ ਤੇ ਸਮੱਸਿਆ ਨੂੰ ਹੱਲ ਕਰਨ ਦੇ ਲਈ ਸੋਚੋ, ਕਿਵੇਂ, ਕਿੱਥੋਂ ਅਤੇ ਕਿਸ ਪਾਸੋਂ ਹੱਲ ਹੋਣੀਆਂ ਆ। ਤਰਕਸ਼ੀਲ ਤੇ ਵਿਗਿਆਨਿਕ ਸੋਚ ਦੇ ਧਾਰਨੀ ਬਣੋ। ਦੂਜਿਆਂ ਦੇ ਮਗਰ ਹੀ ਨਾ ਲੱਗੇ ਰਹੋ, ਬਲਕਿ ਆਪਣੇ ਦਿਮਾਗ ਤੋਂ ਵੀ ਕੰਮ ਲਵੋ। ਮਾਨਵੀਆਂ ਗਲਤੀਆਂ ਕਰਕੇ ਪਤਾ ਨਹੀਂ ਹਰ ਰੋਜ਼ ਕਿੰਨੀਆਂ ਮੌਤਾਂ ਤੇ ਆਰਥਿਕ ਘਾਣ ਹੁੰਦਾ ਹੈ। ਸੋਚੋ ਕੀ ਹੋ ਰਿਹਾ ਹੈ, ਕੀ ਹੋਣਾ ਚਾਹੀਦਾ ਹੈ, ਉਹਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰੋ। ਕਹਿੰਦੇ ਸ਼ਖਸੀਅਤ ਕੀ ਹੈ? What is personality? Handsome means good looking is a part of personality. Sum total traits of the man is called personality. ਕਹਿੰਦੇ ਜਿਹੜਾ ਵੱਡਾ ਮਨੁੱਖ ਆ, ਉਹ ਉਮਰ ਵਿੱਚ ਵੱਡਾ ਹੁੰਦਾ ਆ। ਇੱਕ ਵੱਡਾ ਮਨੁੱਖ ਰਿਸ਼ਤੇ ਵਿੱਚ ਵੱਡਾ ਹੁੰਦਾ ਹੈਗਾ ਆ ਤੇ ਇੱਕ ਵੱਡਾ ਮਨੁੱਖ ਜਿਹੜਾ ਉਹ ਗੁਣਾਂ ਕਰਕੇ ਵੱਡਾ ਹੁੰਦਾ ਹੈ। ਹਰ ਰਿਸ਼ਤੇ ਵਿੱਚ ਵੱਡੇ ਤੋਂ ਅਤੇ ਛੋਟੇ ਨੂੰ ਪੂਰਾ ਸਤਿਕਾਰ ਅਤੇ ਪਿਆਰ ਕਰਨਾ ਚਾਹੀਦਾ ਹੈ।
ਆਦਮੀ ਆਦਮੀ ਵਿੱਚ ਲਾਖੋਂ ਜੌਹਰ ਹੈ, ਅਗਰ ਆਦਮੀਅਤ ਨਹੀਂ ਤੋ ਕੁਝ ਵੀ ਨਹੀਂ। ਕਿ ਇਨਸਾਨ ਦੇ ਵਿੱਚ ਕਹਿੰਦੇ ਬਹੁਤ ਸਾਰੇ ਗੁਣ ਆ, ਪਰ ਜੇ ਉਹਦੇ ਵਿੱਚ ਇਨਸਾਨੀਅਤ ਹੀ ਨਹੀਂ ਤਾਂ ਉਹ ਜਾਨਵਰ ਤੋਂ ਵੀ ਭੈੜਾ ਆ। ਪ੍ਰਸ਼ਨ ਇਹ ਨਹੀਂ ਹੈ ਕਿ ਉਹ ਮਰਿਆ ਕਿਵੇਂ ਹੈ, ਪ੍ਰਸ਼ਨ ਇਹ ਹੈ ਕਿ ਜੀਵਿਆ ਕਿਵੇਂ ਹੈ। ਦੂਜਿਆਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰੋ ਜਿਵੇਂ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਨਾਲ ਕਰਨ। ਕਹਿੰਦੇ ਸਜ਼ਾ ਜਿਹੜੀ ਆ ਉਹ ਕਈ ਤਰ੍ਹਾਂ ਦੀ ਹੁੰਦੀ ਆ, ਸਰੀਰਕ, ਆਰਥਿਕ, ਚਰਿੱਤਰ ਵਿੱਦਿਆ, ਝਾੜ ਪਾਉਣੀ ਜਾਂ ਕਿਸੇ ਨੂੰ ਸਿੱਖਿਆ ਦੇਣੀ। ਅਸੀਂ ਬੱਚਿਆਂ ਨੂੰ ਕੁਝ ਬਣਨ ਲਈ ਪੜ੍ਹਾਈ ਦੇ ਵਿੱਚ ਤੌਰ ਤਰੀਕੇ 'ਤੇ ਚੰਗਾ ਜੀਵਨ ਗੁਜ਼ਾਰਨ ਲਈ ਸਿੱਖਿਆ ਦਿੰਦੇ ਹਾਂ, ਪਰ ਅਸੀਂ ਬੱਚਿਆਂ ਨੂੰ ਚੰਗੇ ਮਨੁੱਖ ਬਣਨ ਦੀ ਸਿੱਖਿਆ ਨਹੀਂ ਦਿੰਦੇ। ਅਸੀਂ ਬੱਚਿਆਂ ਦਾ ਕਿਰਦਾਰ ਬਣਾਉਣ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇ, ਜਦ ਕਿ ਜ਼ਰੂਰਤ ਹੈ ਬੱਚਿਆਂ ਦੇ ਕਿਰਦਾਰ ਨੂੰ ਉਚੇਰਾ ਚੁੱਕਣ ਲਈ ਵਧੀਆ ਧਿਆਨ ਦੇਣ ਦੀ। ਆਪਣੇ ਦੁੱਖਾਂ ਦੇ ਲਈ ਮਨੁੱਖ ਕਈ ਵਾਰ ਆਪ ਹੀ ਜ਼ਿੰਮੇਵਾਰ ਹੁੰਦਾ ਹੈ। ਕਈ ਵਾਰੀ ਸਮਾਜ ਮਨੁੱਖ ਦਾ ਆਪਣਾ ਦੋਸ਼ ਨਹੀਂ ਹੁੰਦਾ। ਮਨੁੱਖ ਸਮਾਜ ਵੱਲੋਂ ਹੀ ਬੇਇਨਸਾਫੀਆਂ ਅਤੇ ਧੱਕੇਸ਼ਾਹੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, "ਦੱਦੇ ਦੋਸ ਨਾ ਦਿਓ ਕਿਸ ਦੋਸੇ ਕਰਮਾ ਆਪਣਿਆ।" ਇਹ ਠੀਕ ਹੈ ਕਿ ਕਈ ਵਾਰੀ ਮਨੁੱਖ ਦੋਸ਼ੀ ਹੁੰਦਾ ਹੈ, ਪਰ ਗੁਰੂ ਜੀ ਹੁਣਾਂ ਨੇ ਕੀ ਬੁਰਾ ਕੰਮ ਕੀਤਾ ਸੀ ਕਿ ਉਹਨਾਂ ਨੂੰ ਚੱਕੀਆਂ ਪੀਸਣੀਆਂ ਪਈਆਂ? ਮੁਗਲਾਂ ਨੇ ਉਹਨਾਂ ਨਾਲ ਕੀ ਕੁਝ ਨਹੀਂ ਕੀਤਾ, ਉਹਨਾਂ ਦਾ ਕੀ ਦੋਸ਼ ਸੀ? ਤੀਜੇ ਨੰਬਰ 'ਤੇ ਮਨੁੱਖ ਦੇ ਦੁੱਖਾਂ ਦਾ ਕਾਰਨ ਕੁਦਰਤ ਹੁੰਦੀ ਹੈ, ਜਿਵੇਂ ਮੀਂਹ, ਹਨੇਰੀਆਂ ਅਤੇ ਭੂਚਾਲ। ਇਹ ਅਜਿਹੀਆਂ ਆਫਤਾਂ ਹਨ ਜਿਹੜਾ ਮਨੁੱਖ ਦਾ ਜਾਨੀ ਅਤੇ ਆਰਥਿਕ ਨੁਕਸਾਨ ਕਰਦੀਆਂ ਹਨ। ਇਹਦੇ ਵਿੱਚ ਮਨੁੱਖ ਦਾ ਆਪਣਾ ਕੋਈ ਵੀ ਦੋਸ਼ ਨਹੀਂ ਹੁੰਦਾ। ਗੁਰੂ ਜੀ ਕਹਿੰਦੇ ਆ ਕਿ ਮਨੁੱਖ ਨੂੰ ਕਿਰਤ ਕਰਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ ਤੇ ਵੰਡ ਛਕਣਾ ਚਾਹੀਦਾ ਹੈ। ਇਸ ਦੇ ਨਾਲ ਹੀ ਗੁਰੂ ਜੀ ਨੇ ਮਨੁੱਖ ਨੂੰ ਸ਼ੁਭ ਕੰਮ ਕਰਨ ਲਈ ਵੀ ਕਿਹਾ ਹੈ। ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਸੀ ਕਿ ਮੁਸਲਮਾਨ ਵੱਡਾ ਹੈ ਜਾਂ ਫਿਰ ਹਿੰਦੂ ਵੱਡਾ ਹੈ, ਤਾਂ ਉਹਨਾਂ ਦਾ ਉੱਤਰ ਸੀ, "ਸ਼ੁਭ ਕਰਮਾਂ ਬਿਨਾਂ ਦੋਨੋਂ ਰੋਏ", ਕਿ ਜੇ ਉਹ ਚੰਗੇ ਕੰਮ ਨਹੀਂ ਕਰਦੇ ਤਾਂ ਦੋਨਾਂ ਨੂੰ ਹੀ ਅਖੀਰ ਵਿੱਚ ਰੋਣਾ ਪੈਂਦਾ ਹੈ। Health is wealth, ਸਿਹਤ ਹੀ ਧਨ ਹੈ। Work is worship, ਕੰਮ ਹੀ ਪੂਜਾ ਹੈ। Do not put off till tomorrow, ਅੱਜ ਦਾ ਕੰਮ ਅੱਜ ਹੀ ਕਰੋ ਤੇ ਕੱਲ੍ਹ ਤੇ ਨਾ ਛੱਡੋ। ਜਿਹੜਾ ਕੱਲ੍ਹ ਕਰਨਾ ਹੈ ਉਹ ਅੱਜ ਕਰ, ਜਿਹੜਾ ਅੱਜ ਕਰਨਾ ਹੈ ਉਹ ਹੁਣੇ ਹੀ ਕਰ ਲਓ। ਕਹਿੰਦੇ, वो इंसान खुदा खुदा होता है जिसका दिल साफ होता है।
कर खुदी को इतना बुलंद के खुदा खुद पूछे बंदे से कि बता तेरी रज़ा क्या है। ਉਹ ਮਹਾਨ ਹੁੰਦੇ ਹਨ ਜਿਹੜੇ ਦੂਜਿਆਂ ਲਈ ਜਿਉਂਦੇ ਹਨ, ਜਿਵੇਂ ਸ਼ਹੀਦ ਹੱਕ, ਸੱਚ ਤੇ ਇਨਸਾਫ ਦੀ ਖਾਤਰ ਸ਼ਹਾਦਤ ਦਾ ਜਾਮ ਤਾਂ ਪੀ ਸਕਦਾ ਹੈ, ਪਰ ਈਨ ਪ੍ਰਵਾਨ ਨਹੀਂ ਕਰ ਸਕਦਾ, ਭਾਵ ਆਪਣੀ ਵਿਚਾਰਧਾਰਾ ਅਤੇ ਮਨੋਰਥ ਤੋਂ ਪਿੱਛੇ ਨਹੀਂ ਹਟ ਸਕਦਾ। बर्बादी के लिए एक ही उल्लू काफ़ी है, जहाँ हर टहनी पर उल्लू बैठा है, उस गुलसितां का अंजाम क्या होगा। ਕਹਿੰਦੇ बर्बादी के लिए एक ही उल्लू काफ़ी है, जहाँ हर टहनी पर उल्लू बैठा है, उस गुलसितां का अंजाम क्या होगा। गुलसितां सैर करने आई थी, सैर गुलशन कर चले, साथ माली बाग अपना, हम तो अपने घर चले। ਕਹਿੰਦੇ ਸਮਾਜ ਦੇ ਸਾਰੇ ਵਿਅਕਤੀ ਤਾਂ ਚੰਗੇ ਨਹੀਂ ਬਣ ਸਕਦੇ, ਪਰ ਜਿਹੜੇ ਵਿਸ਼ੇਸ਼ ਵਿਅਕਤੀ ਆ, ਜਿੱਦਾਂ ਕੋਈ ਧਾਰਮਿਕ ਆਗੂ ਆ, ਰਾਜਨੀਤਿਕ ਆ, ਕੋਈ ਸਾਹਿਤਕਾਰ ਆ, ਅਧਿਆਪਕ ਆ, ਡਾਕਟਰ ਆ, ਇਹ ਸਾਰੇ ਉੱਚੇ ਕਿਰਦਾਰ ਵਾਲੇ ਹੋਣੇ ਚਾਹੀਦੇ ਹਨ, ਕਿਉਂਕਿ ਇਹ ਲੋਕ ਸਮਾਜ ਦੇ ਲਈ ਚਾਨਣ ਮੁਨਾਰੇ ਦਾ ਕੰਮ ਕਰਦੇ ਹਨ।